ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਦੋ ਮੂੰਹੇ ਲੋਕ। ਅਕਸਰ ਗੱਲ ਕਰਦੀ ਉਹ ਆਖਦੀ ਕਿ ਮੇਰਾ ਸੱਚੀਂ ਸੁਪਨਾ ਸੀ ਕਿ ਜਿਸ ਨਾਲ ਮੇਰਾ ਵਿਆਹ ਹੋਵੇ, ਮੇਰੇ ਸਹੁਰੇ ਦਾਜ ਨਾ ਮੰਗਣ। ਬਾਜ਼ਾਰ 'ਚ ਜਦ ਟਰਾਲੀਆਂ ਟੈਂਪੂਆਂ 'ਤੇ ਸਮਾਨ ਲੱਦਿਆ ਦੇਖਦੀ ਤਾਂ ਮਨ ਵਿੱਚ ਆਖਦੀ ਕਿ ਮੇਰੇ ਨਾਲ ਨਾ ਇੰਜ ਹੋਵੇ ਕਿ ਸਹੁਰੀਂ ਮੇਰੇ ਦਾਜ ਦਾ ਟਰੱਕ ਨਾ ਜਾਵੇ। ਤਰਸ ਆਉਂਦਾ ਭਰਾ ਤੇ ਪਿਓ 'ਤੇ। ਇੱਕ ਦਿਨ ਉਹ ਇੰਜ ਹੀ ਬੈਠੀ ਟੀਵੀ 'ਤੇ ਕੋਈ ਗੀਤ ਸੁਣ ਰਹੀ ਸੀ ਤੇ ਇੰਨੇ ਨੂੰ ਉਸ ਦੇ ਭਰਾ ਦੀ ਮੰਗੇਤਰ ਦਾ ਫੋਨ ਆਇਆ ਤੇ ਪੁੱਛਣ ਲੱਗੀ ਕਿ ਦੀਦੀ, ਵੀਰੇ ਹੋਣੀਂ ਡੱਬਵਾਲੀ ਗਏ ਨੇ ਤੇ ਗੱਡੀ ਦਾ ਪੁੱਛ ਰਹੇ ਆ ਕਿਹੜੀ ਖਰੀਦੀਏ। ਉਹਨੇ ਫਟਾਫਟ ਮੂੰਹ ਸਵਾਰ ਕੇ ਕਿਹਾ, ਭਾਬੀ, ਕੂਲਿੰਗ ਸਹੀ ਹੋਵੇ, ਜਿਸ 'ਤੇ ਸਾਰੇ ਪਿੰਡ 'ਚ ਟੌਰ ਬਣ ਜਾਵੇ ਸਾਡੀ। ਗੱਲਾਂ ਕਰ ਭਾਬੀ ਦਾ ਫੋਨ ਕੱਟ ਕੇ ਉਹ ਕਿਰਤ ਦਾ ਲਿਖਿਆ ਗੀਤ ਗੁਣਗੁਣਾਉਣ ਲੱਗੀ। ਸਾਨੂੰ ਭੀੜ ਵਿੱਚੋਂ ਲੰਘ ਜਾਣ ਦੇ, ਕਿਤਾਬਾਂ ਦੇਈਂ ਦਾਜ ਬਾਬਲਾ, ਝੱਗੇ ਚੁੰਨੀਆਂ ਤਾਂ ਜੁੜ ਜਾਣਗੇ।